ਸੀਐਮ ਸ਼ਹੀਦੀ ਪਾ ਜੂ, ਜੇ ਸੀਐਮ ਦੇ ਗੋਲੀ ਵੱਜੂ, ਕਿੱਡੀ ਕੁ ਵੱਡੀ ਗੱਲ ਹੈ।
ਇਹ ਤਾਂ ਸਾਰਾ ਕੁਝ ਹੀ ਵੋਟਾਂ 'ਚ ਖੜੇ ਹੋਣ ਵਾਸਤੇ ਕਰਦੇ ਨੇ।
ਵੀ ਜਿਹੜੀ ਦਿੱਲੀ ਦੀ ਰਾਜਨੀਤੀ ਆ, ਜਿਹੜੀ ਪਾਰਟੀ ਚੱਲਣ ਵਾਲੀ ਆ, ਉੱਥੋਂ ਉਸ ਨਾਲ ਕਿਸੇ ਨਾਲ ਸਮਝੌਤਾ ਨਾ ਕਰਾਂਗੇ।
ਕਈ ਵਾਰ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਬਲਕੌਰ ਸਿੰਘ ਜੀ ਖੜੇ ਹੁੰਦੇ ਨੇ।
ਮੈਨੂੰ ਕਾਂਗਰਸ ਵੱਲੋਂ ਵੀ ਆਫਰ ਆਈ ਹੈ, ਮੈਨੂੰ ਝਾੜੂ ਵੱਲੋਂ ਵੀ ਆਫਰ ਆਈ ਹੈ। ਬਾਪੂ ਦਾ ਚਾਹੇ ਘਰੇ ਬੈਠੇ ਨੂੰ ਜਿਤਾ ਦਾਂਗੇ, ਹੋਰ ਦੱਸ। ਕਹਿੰਦੇ ਨੇ।
ਫਿਰ ਤੁਸੀਂ ਆਜ਼ਾਦ ਕਿਉਂ ਨਹੀਂ ਉੱਠਦੇ?
ਦੇ ਨੇ ਆਪਾਂ ਨੂੰ ਨੰਗਾ ਕਰਕੇ ਜਲੀਲ ਕਰਤਾ ਸੀਗਾ, ਗੋਲੀ ਵੱਜੀ, ਸ਼ਹੀਦ ਹੋ ਗਿਆ, ਅਸੀਂ ਵੀ ਕਹਾਂਗੇ ਸ਼ਹੀਦ।
ਨਹੀਂ, ਫਿਰ ਤੁਸੀਂ ਇਹ ਸਾਰੇ ਜਿਹੜੇ ਤੁਹਾਡੇ ਮਨ ਦੇ ਵਿੱਚ ਮੁੱਦੇ ਨੇ, ਤੁਸੀਂ ਇਹ ਚੀਜ਼ ਸੋਚਦੇ ਹੋ ਵੀ ਬੰਦਾ ਇਹਨਾਂ ਨੂੰ ਰਾਜਨੀਤੀ, ਇੱਕ ਰਾਜਨੀਤਿਕ ਬੰਦਾ ਇਹਨਾਂ ਦਾ ਹੱਲ ਕਰ ਸਕਦਾ ਹੈ, ਜਿਹੜਾ ਵਿਧਾਨ ਸਭਾ ਜਾਂਦਾ, ਲੋਕ ਸਭਾ ਜਾਂਦਾ, ਫਿਰ ਤੁਸੀਂ ਇਹ ਕਿਉਂ ਨਹੀਂ ਇਹ ਸਿਹਰਾ ਲੈ ਲੈਂਦੇ?
ਇਹ ਜਿਹੜੀ ਪਹਿਲੀ ਗੱਲ ਤਾਂ ਇਹਨਾਂ ਦੀ ਸੋਚ ਨਹੀਂ ਐਡੀ ਵੱਡੀ ਹੈਗੀ। ਦੂਜੀ ਗੱਲ ਜਿਹੜੀ ਤੂੰ ਇਹ ਗੱਲ ਕਹਿਣਾ, ਹੁਣ ਜਿਹੜਾ ਤੂੰ ਇੱਕ ਗੱਲ ਤੂੰ ਆਪਣੇ ਦਿਲ ਤੇ ਹੱਥ ਧਰ ਕੇ ਦੱਸ, ਤੂੰ ਜਿੰਨੇ ਵੀ ਇੱਥੇ ਤੂੰ ਮੇਰੇ ਨਾਲ ਕਿੰਨੇ ਟਾਈਮ ਤੋਂ ਤੁਸੀਂ ਮੇਰੇ ਨਾਲ ਵਰਤਦੇ ਹੋ, ਜਿਹੜੇ ਕੰਮ ਆਪਾਂ ਕੀਤੇ ਨੇ ਕੋਈ ਐਮਐਲਏ ਕਰਾ ਸਕਦਾ?
ਨਹੀਂ ਕਰਾ ਸਕਦਾ।
ਹੈ? ਜਿਹੜਾ ਕੰਮ ਆਪਣੇ ਘਰੇ ਆ ਕੇ ਇਕੱਠ ਹੁੰਦਾ, ਕਿਸੇ ਐਮਐਲਏ ਦੇ ਘਰੇ ਇਕੱਠ ਹੁੰਦਾ?
ਨਹੀਂ ਹੁੰਦਾ।
ਇਹ ਕਾਰਨ ਕੀ ਹੈ? ਐਮਐਲਏ ਸਮਾਂ ਨਹੀਂ ਦਿੰਦਾ ਲੋਕਾਂ ਨੂੰ। ਦੋ ਚੀਜ਼ਾਂ ਨੇ ਸੁਣ ਲੈ ਮੇਰੇ ਮਿੱਤਰ ਪਿਆਰਿਆ, ਇੱਕ ਸੱਚ, ਇੱਕ ਝੂਠ। ਝੂਠ ਨੂੰ ਕੋਈ ਝੂਠ ਕਹਿਣ ਨੂੰ ਤਿਆਰ ਨਹੀਂ, ਸੱਚ ਨੂੰ ਕੋਈ ਸੱਚ ਕਹਿਣ ਨੂੰ ਤਿਆਰ ਨਹੀਂ। ਫਰਜ਼ ਕਰ ਜਿਹੜੀ ਤੇਰਾ ਸਵਾਲ ਆ ਵੀ ਤੂੰ ਆਪਣੇ ਤਰੀਕੇ ਨਾਲ ਇਹ ਕਿਉਂ ਨਹੀਂ ਲੈਂਦਾ, ਮੇਰੀ ਸੋਚ ਕੀ ਆ, ਸੁਣ ਮੇਰੀ ਗੱਲ, ਮੇਰੀ ਹੁਣ ਮੈਨੂੰ ਕਾਂਗਰਸ ਵੱਲੋਂ ਵੀ ਆਫਰ ਆਈ ਹੈ, ਮੈਨੂੰ ਝਾੜੂ ਵੱਲੋਂ ਵੀ ਆਫਰ ਆਈ ਹੈ, ਹਨਾ, ਵੀ ਤੂੰ ਸਾਡੇ ਵੱਲੋਂ ਲੋਕ ਸਭਾ ਦੀ ਟਿਕਟ ਸੰਗਰੂਰ ਤੋਂ ਲੜ ਲੈ।
ਤੁਸੀਂ
ਫਰਜ਼ ਕਰ ਮੈਂ ਕਾਂਗਰਸ ਵੱਲੋਂ ਲੜ ਲਈ, ਇਲੈਕਸ਼ਨ ਲੜ ਲੈਂਦਾ, ਕੀ ਜਿਹੜੀਆਂ ਮੈਂ ਗੱਲਾਂ ਕਰਦਾ ਮੈਨੂੰ ਉਹਨਾਂ ਦੇ ਮੁਤਾਬਕ ਚੱਲਣਾ ਪਊ?
ਨਹੀਂ।
ਕਾਂਗਰਸ, ਸੁਣ ਮੇਰੀ ਗੱਲ, ਗਲ 'ਚ ਪੱਟਾ ਪਵਾ ਕੇ ਤੋਰਨਗੇ। ਤੇਰੀ ਸੋਚ ਮੈਨੂੰ ਪਤਾ, ਤੂੰ ਅਗਲਾ ਸਵਾਲ ਕਰੇਂਗਾ ਵੀ ਤੂੰ ਆਜ਼ਾਦ ਕਿਉਂ ਨਹੀਂ ਲੜ ਲੈਂਦਾ?
ਨਹੀਂ, ਮੈਂ ਇਹ ਨਹੀਂ ਕਰਦਾ। ਤੁਸੀਂ ਮੰਨ ਲਓ, ਅੱਜ ਕੱਲ ਹਵਾ ਹੈ ਜਿਹੜੀ ਉਹ ਆਮ ਆਦਮੀ ਦੀ ਹੈ, ਕਾਂਗਰਸ ਨੂੰ ਤਾਂ ਛੱਡੋ ਚਲੋ।
ਆਮ ਆਦਮੀ ਪਾਰਟੀ ਨਾਲ ਮੇਰੀ ਐ ਬਣਦੀ ਨਹੀਂ।
ਚਲੋ ਬਣਦੀ।
ਸੁਣ ਲੈ ਮੇਰੀ ਗੱਲ, ਮੇਰੀ ਗੱਲ ਸੁਣ ਲੈ, ਜਿਹੜੇ ਬੰਦੇ ਲਈ ਆਪਾਂ ਇੰਨਾ ਕੁਝ ਕੀਤਾ ਹੋਵੇ, ਉਹ ਬੰਦੇ ਨੇ ਆਪਣੀਆਂ ਭੈਣਾਂ ਤੇ ਪਰਚਾ ਕਰਤਾ, ਉਹ ਬੰਦੇ ਨੇ ਆਪਾਂ ਨੂੰ ਨੰਗਾ ਕਰਕੇ ਜਲੀਲ ਕਰਤਾ, ਦੋ ਵਾਰੀ ਕੁੱਟਤਾ, ਦੋ ਵਾਰੀ ਇੰਨਾ ਕੁਝ ਕਰਤਾ।
ਚਲੋ ਮੰਨ ਲਓ।
ਜਿਹੜੇ ਬੰਦੇ ਨੂੰ ਆਪਾਂ ਮੁੱਖ ਮੰਤਰੀ ਦੇ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਬਣਾਇਆ, ਆਪਾਂ ਸਪੋਰਟ ਤਾਂ ਬਹੁਤ ਕੀਤੀ ਹੈ ਨਾ।
ਬਹੁਤ ਜ਼ਿਆਦਾ।
ਬਹੁਤ ਕੀਤੀ ਹੈ ਨਾ। ਜਿਹੜੇ ਬੰਦੇ ਨੇ ਆਪਣੇ ਲਈ ਇੰਨਾ ਕੁਝ ਕਰਤਾ, ਜਿਹੜਾ ਬੰਦਾ ਆਪਾਂ ਨੂੰ ਮਾਰਨ ਤੇ ਤੋਂ ਲਾਇਆ, ਆਪਾਂ ਤਾਂ ਫਿਰ ਤੇ ਇਹ ਹਿਸਾਬ ਲਾ ਲਾ ਵੀ ਉਹਨਾਂ ਨਾਲ ਤਾਂ ਆਪਾਂ ਕੀ ਬਹਿਣ ਦੇ ਚੰਗੇ ਲੱਗਦੇ।
ਚਲੋ, ਇੱਕ ਗੱਲ ਮੇਰੀ
ਉਹਨਾਂ ਨਾਲ ਤਾਂ ਇਹ ਹਿਸਾਬ ਲਾ ਲਾ ਵੀ ਆਮ ਆਦਮੀ ਪਾਰਟੀ ਦੇ ਨਾਲ ਤਾਂ ਇਹੋ ਜਿਹੀ ਨਫ਼ਰਤ ਹੋ ਚੁੱਕੀ ਆ ਰਾਘਵ ਚੱਢੇ ਵਰਗਿਆਂ ਨਾਲ, ਭਗਵੰਤ ਮਾਨ ਨਾਲ, ਵੀ ਇਹ ਤਾਂ ਜਮੀ ਯਾਰ, ਇਹ ਤਾਂ ਤਾਨਾਸ਼ਾਹੀ ਨੇ, ਇਹਨਾਂ ਨਾਲ ਤਾਂ ਕਦੇ ਕੰਮ ਹੋ ਹੀ ਨਹੀਂ ਸਕਦਾ।
ਨਹੀਂ, ਇੱਕ ਗੱਲ ਦਾ ਮੈਨੂੰ ਤੁਸੀਂ ਜਵਾਬ ਦਿਓ। ਜਿਵੇਂ ਇਹਨਾਂ ਨੇ ਲੋਕਾਂ ਨਾਲ ਠੱਗੀ ਕੀਤੀ, ਵੋਟਾਂ ਲੈ ਲਈਆਂ ਵੀ ਅਸੀਂ ਤੁਹਾਡਾ ਆਹ ਕਰਾਵਾਂਗੇ, ਅਸੀਂ ਤੁਹਾਡਾ ਉਹ ਕਰਾਵਾਂਗੇ, ਜਿੱਤ ਕੇ ਉੱਥੇ ਗਏ।
ਹਾਂ।
ਇਹ ਨਹੀਂ ਹੋ ਸਕਦਾ ਵੀ ਇਹਨਾਂ ਦਾ ਫਾਇਦਾ ਚੱਕਿਆ ਜਾਵੇ, ਆਪਾਂ ਇਹਨਾਂ ਦੀ ਪਾਰਟੀ ਤੋਂ ਖੜੇ ਹੋਈਏ, ਜਿੱਤੀਏ, ਇਸ ਤੋਂ ਬਾਅਦ ਇਹਨਾਂ ਨੂੰ ਕਹੀਏ ਵੀ ਜਾ ਬਈ।
ਇਹ ਮੇਰੀ ਗੱਲ ਸੁਣ ਲੈ ਇੱਕ
ਵੀ ਤੂੰ ਜਾ, ਮੈਂ ਤਾਂ ਆਪਦੇ ਲੋਕਾਂ ਨਾਲ ਖੜਿਆ, ਲੋਕਾਂ ਵਾਸਤੇ ਕਰ।
ਇਹ ਮੇਰੀ ਗੱਲ ਸੁਣ ਲੈ ਇੱਕ ਮਿੰਟ। ਇਹਨਾਂ ਦੇ ਕੁੰਵਰ ਵਿਜੇ ਪ੍ਰਤਾਪ ਇਹਨਾਂ ਦੀ ਪਾਰਟੀ ਦੇ ਵਿੱਚ, ਉਹਨੂੰ ਜ਼ੀਰੋ ਕਰਕੇ ਖੂੰਜੇ ਤੇ ਲਾਤਾ ਕਿ ਨਹੀਂ ਲਾਤਾ? ਇਹ ਗੱਲ ਪਤਾ ਕੀ ਗੱਲ ਆ, ਜਿਵੇਂ ਆਪਾਂ ਤੁਸੀਂ ਤੇਰਾ ਬੜਾ ਵਧੀਆ, ਆਪਾਂ ਇਹਨਾਂ ਦੀ ਪਾਰਟੀ ਦੇ ਵਿੱਚ ਉਹ ਗੱਲ ਕਰਕੇ, ਇਹ ਜਿਹੜੀ ਇੱਕ ਜਿਗਰਾ, ਇੱਕ ਤਾਂ ਜਿਗਰ ਵਾਲਾ ਬੰਦਾ ਚਾਹੀਦਾ, ਦੂਜੀ ਗੱਲ ਹੈ ਲੋਕਾਂ ਨੂੰ ਇਹ ਚੀਜ਼ ਨਹੀਂ ਫੱਬਦੀ, ਠੀਕ ਹੈ ਨਾ ਗੱਲ? ਲੋਕ ਇੰਨਾ ਵਿਸ਼ਵਾਸ ਨਹੀਂ ਕਰ ਸਕਦੇ ਵੀ ਇਹ ਬੰਦਾ ਸਾਡੇ ਲਈ ਖੜੂਗਾ ਜਾਂ ਨਹੀਂ ਖੜੂ, ਤਾਂ ਗੂਗਲ ਲੋਕ ਕਹਿਣਗੇ ਤਾਂ ਹੁਣੀ ਦੋਗਲਾ ਨਿਕਲ ਗਿਆ, ਹਨਾ? ਇਹ ਲੋਕਾਂ ਦੀ ਜਿਹੜੀ ਵਿਚਾਰਧਾਰਾ ਅਨੁਸਾਰ ਚੱਲਣਾ ਪੈਣਾ। ਤੀਜੀ ਜਿਹੜੀ ਗੱਲ ਆ ਕਿ ਜਿਹੜੀ ਪਾਰਟੀ ਦੀ ਇਹਨਾਂ ਦੀ ਸੋਚ ਇਹੋ ਜਿਹੀ ਹੁੰਦੀ ਆ ਕਿ ਉਹਦੀ ਬੰਦੇ ਨੂੰ ਜ਼ੀਰੋ ਕਰਕੇ ਆ ਮਾਰਦੇ ਨੇ। ਕਿਸੇ ਟਾਈਮ ਭਗਵੰਤ ਮਾਨ ਦੀ ਤੁਸੀਂ ਆਪਾਂ ਗੱਲ ਕਰੋ, ਸੁਖਪਾਲ ਖਹਿਰਾ ਨੂੰ ਉਹਨੇ ਜ਼ੀਰੋ ਨਹੀਂ ਕਰਿਆ ਆਮ ਆਦਮੀ ਪਾਰਟੀ ਦੇ ਵਿੱਚ, ਸੁੱਚਾ ਸਿੰਘ ਛੋਟੇਪੁਰ ਨੂੰ ਜ਼ੀਰੋ ਨਹੀਂ ਕਰਿਆ, ਡਾਕਟਰ ਧਰਮਵੀਰ ਗਾਂਧੀ ਦੀ ਘੱਟ ਵੱਡੀ ਸੋਚ ਆ, ਉਹਨੂੰ ਜ਼ੀਰੋ ਨਹੀਂ ਕਰਿਆ।
ਇਹ ਸੋਚ ਆ, ਜਿਹੜਾ ਬੰਦਾ ਬਾਗੀ ਹੋ ਕੇ ਪੰਜਾਬ ਦੀ ਗੱਲ ਕਰੂਗਾ, ਉਹਨੂੰ ਜ਼ੀਰੋ ਕਰ ਦਿੰਦੇ ਨੇ।
ਫਿਰ ਤੁਸੀਂ ਆਜ਼ਾਦ ਕਿਉਂ ਨਹੀਂ ਉੱਠਦੇ?
ਆਜ਼ਾਦ ਉੱਠਣ, ਆਜ਼ਾਦ
ਤੁਸੀਂ ਲੋਕਾਂ ਦੇ ਹੱਕ ਦਵਾ ਸਕਦੇ ਹੋ, ਤੁਸੀਂ ਲੜ ਸਕਦੇ ਹੋ, ਤੁਸੀਂ ਤਾਂ ਬਿਨਾਂ ਪਾਵਰ ਤੋਂ ਲੜ ਕੇ ਜੇਲ੍ਹਾਂ ਵੀ ਕੱਟਿਆ ਸੀ, ਫਿਰ ਬਾਅਦ ਚੋਂ ਤਾਂ ਸਾਰਾ ਕੁਝ ਹੀ ਕਰੋ।
ਆਜ਼ਾਦ ਵਾਲੀ ਗੱਲ ਸੁਣ ਲਾ, ਜਿਹੜਾ ਇਹਨਾਂ ਦੇ ਕੋਲੇ ਕੀ ਆ, ਜਦੋਂ ਆਜ਼ਾਦ ਬੰਦਾ ਲੜਨਾ ਚਾਹੁੰਦਾ, ਸਾਰੇ ਦੂਜੇ ਇਕੱਠੇ ਹੋ ਜਾਂਦੇ ਨੇ, ਚੋਰ ਇਕੱਠੇ ਹੋ ਜਾਂਦੇ ਨੇ। ਤੁਸੀਂ ਮੈਨੂੰ ਇਹ ਦੱਸ ਵੀ ਇਹਦੇ ਵਿੱਚ ਚੋਣਾਂ ਦੇ ਵਿੱਚ ਸਭ ਤੋਂ ਵੱਧ ਚੱਲਦਾ ਪੈਸਾ। ਹੁਣ ਤੂੰ ਫਰਜ਼ ਕਰ ਆਪਾਂ ਪ੍ਰਚਾਰ ਕਰਨਾ ਆਪਣਾ, ਆਪਾਂ ਫਰਜ਼ ਕਰ ਆਪਾਂ ਮੁੰਡਿਆਂ ਨੂੰ, ਨੌਜਵਾਨਾਂ ਨੂੰ ਲੈ ਕੇ ਜਾਣਾ, ਕਿੰਨਾ ਕੁ ਅਮੀਰ ਨੇਗੇ ਆਪਣੇ ਘਰੋਂ, ਕਿੰਨਾ ਕੁ ਤੇਲ ਫੂਕ ਲੈਣਗੇ ਆਪਣੇ ਪਿੱਛੇ। ਆਪਾਂ ਪੋਸਟਰ ਕਢਾ ਕੇ ਲਾਉਣੇ, ਆਪਾਂ ਮੀਡੀਆ ਦੇ ਵਿੱਚ ਆਪਾਂ ਪ੍ਰਚਾਰ ਕਰਨਾ। ਹੁਣ ਤੈਨੂੰ ਕੀ ਲੱਗਦਾ ਇਹ ਇੱਕ ਚੋਣ ਦੇ ਉੱਪਰ ਕਿੰਨਾ ਖਰਚ ਕਰਨਗੇ? ਹੁਣ ਇੱਕ ਚੋਣ ਦੇ ਉੱਪਰ ਇੱਕ ਜਿਹੜੀ, ਸੌਰੀ, ਇੱਕ ਜਿਹੜਾ ਆਪਣਾ ਵਿਧਾਨ ਸਭਾ, ਲੋਕ ਸਭਾ ਹਲਕਾ ਹੈ, 50-50 ਕਰੋੜ ਰੁਪਇਆ ਪਾਰਟੀ ਨੇ ਖਰਚ ਕਰਨਗੇ, 50-50 ਕਰੋੜ ਰੁਪਇਆ, 50-50 ਕਰੋੜ ਰੁਪਇਆ ਲਾਉਣਗੀਆਂ ਇਹ ਇੱਕ ਇੱਕ ਪਾਰਟੀ।
ਇੱਕ ਐਮਪੀ ਦੀ ਸੀਟ।
ਇੱਕ ਐਮਪੀ ਦੀ ਸੀਟ ਵਾਸਤੇ। ਹੁਣ ਇਹ ਪੈਸਾ ਕਿੱਥੋਂ ਲੈ ਕੇ ਆਉਂਦੇ ਨੇ? ਇਹਨਾਂ ਕੋਲੇ ਪੈਸਾ ਕਿੱਥੋਂ ਆ ਗਿਆ?
ਫੰਡ।
ਫੰਡ ਤਾਂ ਫੰਡ, ਇਹਨਾਂ ਨੇ ਪੈਸਾ ਇਕੱਠਾ ਇਹਨਾਂ ਨੇ ਨਸ਼ੇ ਤੋਂ ਕੀਤਾ, ਇਹਨਾਂ ਨੇ ਜਿਹੜਾ ਆ ਸਾਰਾ ਕੁਝ ਅਫਸਰਾਂ ਤੋਂ ਪੈਸਾ ਇਕੱਠਾ ਕੀਤਾ, ਇਹਨਾਂ ਨੇ ਸਾਰਾ ਪੈਸਾ ਐਵੇਂ ਇਕੱਠਾ ਕੀਤਾ ਹੋਇਆ। ਹੁਣ ਕੀ ਤੁਸੀਂ ਦੇਖੋ, ਆਮ ਆਦਮੀ ਪਾਰਟੀ ਇੱਕ ਸਟੇਜ ਲਾਉਂਦੀ ਆ। ਆ ਪਿੱਛੇ ਜਿਹੇ ਮੌੜ ਦੇ ਵਿੱਚ ਵਿਚਾਰ ਚਰਚਾ ਹੋਈ ਸੀਗੀ ਕਿ ਬੁਲਟ ਪ੍ਰੂਫ ਜਿਹੜਾ ਆਪਣਾ ਉਹ ਲਾਇਆ ਗਿਆ, ਟੈਂਟ ਲਾਇਆ ਗਿਆ, 10-15 ਕਰੋੜ ਰੁਪਇਆ ਇੱਕ ਇੱਕ ਉਹ ਤੇ ਖਰਚ ਕਰਤਾ ਇੱਕ ਦਿਨ ਦੇ ਪ੍ਰੋਗਰਾਮ ਦੇ ਉੱਪਰ।
ਸੀਐਮ ਸਾਹਿਬ ਆਏ ਸੀ।
ਸੀਐਮ ਸਾਹਿਬ ਆਏ ਸੀਗੇ, ਉਹ ਆਪਣਾ ਉਧਰੋਂ ਸਾਡਾ ਕੇਜਰੀਵਾਲ ਆਇਆ ਸੀਗਾ, 10 ਕਰੋੜ ਰੁਪਏ ਉਹ ਤੇ ਖਰਚ ਕਰਤਾ। ਇਹ ਪੈਸਾ ਕਿੱਥੋਂ ਆ ਗਿਆ ਬਈ ਦੱਸੋ? ਬੁਲਟ ਪ੍ਰੂਫ ਟੈਂਟ ਕਿਵੇਂ ਲੱਗ ਗਏ? ਬੱਸਾਂ ਸੀ ਜਿਹੜੀਆਂ ਸਰਕਾਰੀ ਟਰਾਂਸਪੋਰਟ ਜਿਹੜੀ ਸਾਰੀ ਆਈ, ਇਹ ਪੈਸਾ ਕਿੱਥੋਂ ਆਇਆ?
ਇਹ ਤਾਂ ਕਹਿੰਦੇ ਨੇ ਵੀ ਸਾਡੇ ਸਿਕਿਉਰਿਟੀ ਰੀਜ਼ਨ ਨੇ, ਸਾਡੇ ਸਿਕਿਉਰਿਟੀ ਵਾਲੇ ਕਹਿੰਦੇ ਨੇ ਵੀ ਇਹ ਤਾਂ ਕਰਨਾ ਪਊਗਾ ਜੀ।
ਹਾਂ, ਕਰਨਾ। ਫਿਰ ਵੋਟਾਂ ਤੋਂ ਪਹਿਲਾਂ ਜਿਹੜਾ ਬਣਨ ਤੋਂ ਪਹਿਲਾਂ ਜਿਹੜੀਆਂ ਗੱਲਾਂ ਕਹੀਆਂ ਸੀਗੀਆਂ, ਸਾਡਾ ਸੀਐਮ ਇਹ ਗੱਲ ਕਹਿੰਦਾ ਹੁੰਦਾ ਵੀ ਤੁਹਾਨੂੰ ਇੰਨਾ ਹੀ ਖਤਰਾ, ਫਿਰ ਕਿਹੜਾ ਤੁਹਾਡੇ ਲਈ ਇਹ ਕੋਈ ਉਹ ਆ ਆਪਣਾ, ਨਾ ਕਰੋ ਇਹ ਕੰਮ ਤੁਸੀਂ, ਕਿਹੜਾ ਫਿਰ ਤੁਹਾਡੀ ਕੋਈ ਮਤਲਬ ਬੜਾ ਕਮੇਡੀ ਅੰਦਾਜ਼ ਦੇ ਵਿੱਚ ਕਹਿੰਦਾ ਹੁੰਦਾ ਵੀ ਇਹ ਕੰਮ ਦੇ ਵਿੱਚ ਤੁਸੀਂ ਕੰਮ ਦੇ ਵਿੱਚ ਪਰ ਪੈਂਦੇ ਕਿਉਂ, ਤੁਹਾਨੂੰ ਇੰਨੀਆਂ ਆਪਣੀ ਜਾਨਾਂ ਪੈ ਰਹੀਆਂ ਨੇ, ਆਪਣੇ ਨਾਲ ਮੌਤਾਂ ਪੈ ਰਹੀਆਂ ਨੇ, ਫਿਰ ਇਹ ਕੰਮ ਹੀ ਨਾ ਕਰਨ। ਜੇ ਸੀਐਮ ਸਾਹਿਬ ਇਹ ਗੱਲ ਕਹਿੰਦਾ, ਭਗਤ ਸਿੰਘ ਵਾਲੀ ਗੱਲ ਕਰਦਾ ਵੀ ਮੈਂ ਭਗਤ ਸਿੰਘ ਦੀ ਪੱਗ ਬੰਨ੍ਹਦਾ ਜੀ, ਫਿਰ ਕੀ ਹੁੰਦਾ ਜੇ ਭਗਤ ਸਿੰਘ ਵਾਂਗੂ ਸੀਐਮ ਸ਼ਹੀਦੀ ਪਾ ਜੂ? ਜੇ ਸੀਐਮ ਦੇ ਗੋਲੀ ਵੱਜੂ, ਕਿੱਡੀ ਕੁ ਵੱਡੀ ਗੱਲ ਹੈ। ਸੀਐਮ ਸਾਹਿਬ ਇਹ ਗੱਲ ਕਹਿੰਦੇ ਨੇ, ਮੇਰੀ ਕੁਰਸੀ ਮੇਰੀ ਜਾਨ ਕੁਰਬਾਨ ਆ। ਸੀਐਮ ਸਾਹਿਬ ਘੁੰਮਣ ਨੰਗੇ ਚਿੱਟੇ ਹੋ ਕੇ, ਫਿਰ ਕਿੱਡੀ ਕੁ ਵੱਡੀ ਗੱਲ ਹੈ ਜੇ ਕਿਸੇ ਤੋਂ ਗੋਲੀ ਵੱਜੂ? ਨਹੀਂ, ਫਿਰ ਇੱਕ ਗੱਲ ਆ, ਫਿਰ ਭਗਤ ਸਿੰਘ ਵਾਂਗੂ ਸ਼ਹੀਦੀ ਪਾ ਦੇਣ, ਬੜਾ ਵੱਡਾ ਲੋਕ ਯਾਦ ਕਰਨਗੇ ਵੀ ਪੰਜਾਬ ਦਾ ਸੀਐਮ ਕਿਸੇ ਟਾਈਮ ਪੰਜਾਬ ਦੀ ਜਿਹੜੀ ਸਿਕਿਉਰਿਟੀ ਧਰ ਕੇ ਲੋਕਾਂ ਦੇ ਵਿੱਚ ਵਿਚਰ ਰਿਹਾ ਸੀਗਾ ਤੇ ਲੋਕਾਂ ਦੇ ਵਿੱਚ ਵਿਚਰ ਰਿਹਾ ਸੀਗਾ, ਗੋਲੀ ਵੱਜੀ, ਸ਼ਹੀਦ ਹੋ ਗਿਆ। ਅਸੀਂ ਵੀ ਕਹਾਂਗੇ ਸ਼ਹੀਦ।
ਨਹੀਂ, ਤੁਹਾਡੇ ਹਿਸਾਬ ਨਾਲ ਇਹ ਹੋ
ਅਸੀਂ ਵੀ ਕਹਾਂਗੇ ਸ਼ਹੀਦ ਭਗਵੰਤ ਮਾਨ ਸਿੰਘ ਜਿੰਦਾਬਾਦ।
ਤੁਹਾਡੇ ਹਿਸਾਬ ਨਾਲ ਇਹ ਹੋ ਸਕਦਾ ਵੀ ਇੱਕ ਸੀਐਮ ਆਪਦੀ ਸਿਕਿਉਰਿਟੀ ਨੂੰ ਕਹਿ ਦੇ ਮੈਨੂੰ ਤਾਂ ਬਈ ਪੰਜ ਬੰਦੇ ਚਾਹੀਦੇ ਨੇ?
ਹਾਂ, ਮੈਨੂੰ ਪੰਜ ਬੰਦੇ ਚਾਹੀਦੇ।
ਇਹ ਹੋ
ਹੋ ਸਕਦਾ, ਹੋ ਸਕਦਾ ਜੇ ਬੰਦਾ ਕਰਨ ਵਾਲਾ ਕਹੇ ਵੀ ਘੱਟੋ ਘੱਟ ਜੇ 10 ਕੁ ਬੰਦੇ ਰੱਖ ਲੇ, ਵੀ ਮੈਂ ਦੋ ਗੱਡੀਆਂ ਦੇ ਵਿੱਚ ਮੈਂ ਜਾਊਂਗਾ, 10 ਕੁ ਬੰਦੇ ਰੱਖ ਲੇ, ਮੈਨੂੰ ਇੰਨੇ ਕੁ ਚਾਹੀਦੇ ਨੇ ਬੰਦੇ। ਹੁਣ ਗੱਲ ਇਉਂ ਆ, ਜਿਹੜੀ ਗੱਲ ਸੀਐਮ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਵੀ ਤੁਹਾਨੂੰ ਲੋਕਾਂ ਦੇ ਵਿੱਚ ਨਫ਼ਰਤ ਆ, ਹੁਣ ਅੱਜ ਉਹੀ ਨਫ਼ਰਤ ਭਗਵੰਤ ਮਾਨ ਸਾਹਿਬ ਖਿਲਾਫ ਭੁਗਤ ਚੁੱਕੀ ਹੈ। ਇੰਨੀ ਵੱਡੀ ਸਿਕਿਉਰਿਟੀ ਰੱਖਣ ਦਾ ਰੀਜ਼ਨ ਇਹ ਆ ਕਿ ਲੋਕਾਂ ਦੇ ਕੰਮ ਨਹੀਂ ਕੀਤੇ, ਲੋਕਾਂ ਨਾਲ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਕਮੇਡੀ ਕਰਕੇ ਨਫ਼ਰਤ ਪੈਦਾ ਹੋ ਗਈ। ਅੱਜ ਬੰਦਾ ਜਾ ਕੇ ਦਿਖਾਵੇ, ਅੱਜ ਕਿਉਂਕਿ ਉਹਨੇ ਮਾੜੇ ਕੰਮ ਹੀ ਇੰਨੇ ਕਰਤੇ, ਮੇਰੇ ਵਰਗਿਆਂ ਦੇ ਪਰਚੇ ਕਰਤੇ, ਤੇਰੇ ਵਰਗਿਆਂ ਦੇ ਪਰਚੇ ਕਰਤੇ, ਉਹਨੇ ਨਫ਼ਰਤ ਹੀ ਇੰਨੀ ਪੈਦਾ ਕਰਤੀ ਕਿ ਹੁਣ ਉਹ ਲੋਕਾਂ ਦੇ ਵਿੱਚ ਜਾ ਹੀ ਨਹੀਂ ਸਕਦਾ। ਪਰ ਫਿਰ ਵੀ ਲੋਕਾਂ ਤੋਂ ਮਾਫੀ ਮੰਗ ਕੇ ਲੋਕਾਂ ਦੇ ਵਿੱਚ ਜਾਵੇ, ਲੋਕਾਂ ਨੇ ਵੀ ਮੈਥੋਂ ਗਲਤੀਆਂ ਹੋ ਗਈਆਂ, ਮੈਂ ਸਿਕਿਉਰਿਟੀ ਛੱਡਣ ਨੂੰ ਤਿਆਰ ਹਾਂ, ਮੈਂ VIP culture ਛੱਡਣ ਨੂੰ ਤਿਆਰ ਹਾਂ, ਮੈਂ ਤੁਹਾਡਾਂ ਦੇ ਵਿੱਚ ਆਮ ਬਣ ਕੇ ਆ ਰਿਹਾ। ਜਿਵੇਂ ਮਹਾਰਾਜਾ ਰਣਜੀਤ ਸਿੰਘ ਲੋਕਾਂ ਦੇ ਵਿੱਚ ਆਮ ਬਣ ਕੇ ਘੁੰਮਦੇ ਸੀ, 40 ਸਾਲ ਦਾ ਰਾਜ ਰਿਹਾ, ਕਿੰਨਾ ਤਕੜਾ ਰਾਜ ਰਿਹਾ, ਆਮ ਲੋਕਾਂ ਦੇ ਵਿੱਚ ਜਾਂਦੇ ਸੀਗੇ ਉਹ।
ਤੁਹਾਡੇ ਹਿਸਾਬ ਨਾਲ ਕੀ ਲੱਗਦਾ ਲੋਕ ਉਹ ਗੱਲ ਨੂੰ
ਸਵੀਕਾਰ? ਪਹਿਲਾਂ ਤਾਂ ਮਾਫੀ ਮੰਗੇ ਵੀ ਮੈਂ ਲੋਕਾਂ ਦੇ ਵਿੱਚ ਪਹਿਲਾਂ ਵਾਂਗੂ ਪਹਿਲਾਂ ਵਾਲਾ ਭਗਵੰਤ ਮਾਨ ਬਣ ਕੇ ਆ ਰਿਹਾ। ਫਰਜ਼ ਕਰ ਜੇ ਕੋਈ ਇਹੋ ਜਿਹੀ ਗੱਲ ਘਟਨਾ ਵਾਪਰ ਗਈ ਵੀ ਅਸੀਂ ਕਹਾਂਗੇ ਵੀ ਕੋਈ ਘਟਨਾ ਵਾਪਰ ਗਈ, ਤਾਂ ਜਿਵੇਂ ਸੀਐਮ ਸਾਹਿਬ ਤਾਂ ਇਹ ਕਹਿੰਦੇ ਨੇ ਵੀ ਮੇਰੀ ਜਾਨ ਕੁਰਬਾਨ ਆ, ਮੈਂ ਲੋਕਾਂ ਲਈ ਜਾਨ ਕੁਰਬਾਨ, ਫਿਰ ਅਸੀਂ ਕਹਾਂਗੇ ਸ਼ਹੀਦ ਆ, ਜੇ ਗੋਲੀ ਵੱਜੀ ਅਸੀਂ ਕਹਾਂਗੇ ਸ਼ਹੀਦ ਹੋ ਗਏ ਵੀ ਬਹੁਤ ਤਕੜਾ ਕੰਮ ਕਰਕੇ ਗਿਆ। ਇਹਨੇ ਸਵੀਕਾਰ ਕੀਤੀ ਸੀ ਮੀਡੀਆ ਦੇ ਵਿੱਚ ਇਹ ਗੱਲ ਵੀ ਲੋਕਾਂ ਦੇ ਸਾਹਮਣੇ ਕਿਹਾ ਸੀ ਮੈਂ ਲੋਕਾਂ ਲਈ ਆਮ ਬਣ ਕੇ ਆ ਰਿਹਾ, ਪਰ ਲੋਕਾਂ ਲਈ ਜੇ ਕਿਸੇ ਨੇ ਇਹ ਕੰਮ ਕੀਤਾ ਉਹਦੀ ਗਲਤੀ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਅੱਜ ਆਮ ਬਣ ਕੇ ਆਇਆ ਸੀਗਾ ਤਾਂ ਬੰਦੇ ਲਈ ਗੋਲੀ ਨਾਲ ਮਰ ਗਿਆ, ਤਾਂ ਇਹ ਸ਼ਹੀਦ ਹੋਇਆ।
ਹੁਣ ਤੁਸੀਂ ਤਾਂ ਤਿੰਨੇ ਗੱਲਾਂ ਚੋਂ ਨਿਕਲ ਗਏ। ਤੁਸੀਂ ਕਹਿ ਰਹੇ ਹੋ ਵੀ ਜੇ ਆਜ਼ਾਦ ਖੜੇ ਹੁੰਦੇ ਆ ਤਾਂ ਫਿਰ ਲੋਕਾਂ ਦੇ ਵਿੱਚ ਆਹ ਚੀਜ਼ ਹੋ ਜਾਂਦੀ।
ਨਹੀਂ ਮਹਾਰਾਜ, ਕਿਰਪਾ ਕਰ ਇੱਕ ਮਿੰਟ ਗੱਲ ਸੁਣ। ਆਜ਼ਾਦ ਉਹ ਗੱਲ ਜਿਹੜੀ ਆਜ਼ਾਦ ਵਾਲੀ ਗੱਲ ਆ, ਉਹ ਗੱਲ ਵਿਚਾਲੇ ਰਹਿ ਗਈ ਸੀਗੀ।
ਇਹ ਭਲਾ ਕੌਣ ਕਰੂਗਾ ਪੰਜਾਬ ਦਾ ਜੇ ਸਾਰੇ
ਸੁਣ ਮੇਰੀ ਗੱਲ, ਇਹ ਹਜੇ ਉਸ ਲੈਵਲ ਦੇ ਹਿਸਾਬ ਨਾਲ ਲੋਕ ਜਾਗਰੂਕ ਨਹੀਂ ਹੋਏ। ਬਾਕੀ ਮੇਰੀ ਜਿਹੜੀ ਆਰਥਿਕ ਹਾਲਾਤ ਆ, ਮੈਨੂੰ ਇਹ ਆ ਵੀ ਮੈਂ 2-4 ਸਾਲ ਨਾਲ ਤਾਂ ਆਪਣਾ ਕੰਮ ਕਰਾਂ, ਪੈਸਾ ਕਮਾਵਾਂ, ਕੋਈ ਆਪਣਾ ਦਸਾਂ ਨੌਹਾਂ ਦੀ ਕਮਾਈ ਕਰਕੇ ਖੜਾ ਹੋਵਾਂ। ਹੁਣ ਜਿਵੇਂ ਮੈਂ ਦੋ ਚਾਰ ਕੰਮ ਹੋਰ ਤਿਆਰ ਕਰੀ ਜਾਂਦਾ, ਨਾਲ ਤਾਂ ਮੈਂ ਪੈਸਾ ਤਿਆਰ ਕਰ ਲਾਂ, ਨਾਲੇ ਮੇਰੇ ਕੋਲ ਚਾਰ ਪੈਸੇ ਹੋਣ ਹਨਾ ਇਲੈਕਸ਼ਨ ਲੂਕਸ਼ਨ ਲੜਨ ਨੂੰ, ਤੇ ਨਾਲੇ ਹਜੇ ਮੈਂ ਲੋਕਾਂ ਨੂੰ ਸਮਝ ਹੋਰ ਆ ਜੇ, ਫੇਰ ਜਿਹੜਾ ਇਹ ਪੰਗਾ ਲਈਏ।
ਨਹੀਂ, ਮੰਨ ਲਓ ਕਿਤੋਂ ਤਾਂ ਬੰਦੇ ਨੂੰ ਸ਼ੁਰੂਆਤ ਕਰਨੀ ਪੈਂਦੀ ਹੈ। ਚਲੋ ਤੁਸੀਂ ਇਸ ਵਾਰ ਇਲੈਕਸ਼ਨ ਦੇ ਵਿੱਚ ਖੜੇ ਹੁੰਦੇ ਹੋ, ਤੁਸੀਂ ਘੱਟ ਖਰਚੇ ਤੇ ਖੜੇ ਹੋ ਜਾਓ, ਸੋਸ਼ਲ ਮੀਡੀਆ ਹੀ ਸਰਕਾਰ ਬਣਾਉਂਦਾ, ਲੋਕਾਂ ਤੱਕ ਤਾਂ ਤੁਹਾਡੀ ਗੱਲ ਹੁਣ ਵੀ ਹੁੰਦੀ ਹੈ। ਕੋਟ ਦੂਨੇ ਜਿਹੜਾ ਐਡਾ ਵੱਡਾ ਇਕੱਠ ਹੁੰਦਾ, ਉਹ ਪੂਰੀ ਸਰਕਾਰ ਨੂੰ ਹਿਲਾ ਦਿੰਦਾ, ਉਹ ਵੀ ਤਾਂ ਲੋਕ ਹੀ ਆਏ ਸੀ ਚੱਲ ਕੇ। ਚਲੋ ਇੱਕ ਵਾਰੀ ਜੇ ਹਾਰ ਵੀ ਮਨਜ਼ੂਰ ਹੁੰਦੀ ਹੈ, ਇੱਕ ਵਾਰੀ ਹਾਰ ਵੀ ਮਨਜ਼ੂਰ ਹੁੰਦੀ ਹੈ, ਤਜਰਬਾ
ਬਾਕੀ ਸਮਾਂ ਬੜਾ ਨੇੜੇ ਆ ਗਿਆ, ਇਹ ਵੀ ਤੇਰੀ ਗੱਲ ਆ, ਸਮਾਂ ਬਹੁਤ ਨੇੜੇ ਆ ਗਿਆ। ਮੈਨੂੰ ਇਹ ਲੱਗਦਾ ਵੀ ਉਸ ਹਿਸਾਬ ਨਾਲ ਪ੍ਰਚਾਰ, ਉਸ ਹਿਸਾਬ ਨਾਲ ਲੋਕਾਂ ਦੇ ਵਿੱਚ ਗੱਲ ਨਹੀਂ ਪਹੁੰਚਣੀ ਜਿਸ ਹਿਸਾਬ ਨਾਲ ਆਪਾਂ ਪ੍ਰਚਾਰ ਕਰਨਾ ਚਾਹੁੰਦੇ। ਸਮਾਂ ਨੇੜੇ ਆ ਗਿਆ, ਬਾਕੀ ਇਹ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਪ੍ਰਮਾਤਮਾ ਕੋਈ ਮਿਹਰ ਕਰਦੇ ਹਨਾ। ਪਰ ਇੱਕ ਗੱਲ ਜ਼ਰੂਰ ਆ, ਸਾਫ਼ ਜਿਹੀ ਗੱਲ ਆ ਵੀ ਜਿਹੜੀ ਦਿੱਲੀ ਦੀ ਰਾਜਨੀਤੀ ਆ, ਜਿਹੜੀ ਪਾਰਟੀ ਚੱਲਣ ਵਾਲੀ ਆ, ਉੱਥੋਂ ਉਸ ਨਾਲ ਕਿਸੇ ਨਾਲ ਸਮਝੌਤਾ ਨਾ ਕਰਾਂਗੇ। ਇਹੀ ਗੱਲ ਬਸ, ਇੰਨੀ ਗੱਲ ਤੈਨੂੰ ਮੈਂ ਕਹਿਣਾ।
ਤੁਸੀਂ ਤਾਂ ਮੁੱਦੇ ਉਹੀ ਚੱਕਣੇ ਨੇ ਨਾ, ਜੇ ਤੁਸੀਂ ਇੱਕ ਐਮਪੀ ਤੁਹਾਨੂੰ ਲੋਕ ਬਣਾ ਕੇ ਭੇਜਦੇ ਨੇ, ਤੁਸੀਂ ਤਾਂ ਮੁੱਦੇ ਇਹ ਚੱਕਣ ਤੇ ਇਹੀ ਚੱਕਣ ਤੇ ਤਿਆਰ ਹੋ ਨਾ ਜਿਹੜੇ ਅਸਲ ਮੁੱਦੇ ਹੈਗੇ ਨੇ ਪੰਜਾਬ ਦੇ।
ਬਿਲਕੁਲ ਇਹੀ ਚੱਕਣ ਨੂੰ ਤਿਆਰ ਆ। ਤੇ ਦੂਜੀ ਗੱਲ ਇੱਕ ਚੀਜ਼ ਦੇਖ, ਆਪਾਂ ਅੱਜ ਐਮਐਲਏ, ਅੱਜ ਆਪਾਂ ਐਮਪੀ ਆ।
ਬਿਲਕੁਲ ਕੁਝ ਵੀ ਨਹੀਂ।
ਤੁਸੀਂ ਇਹ ਦੇਖੋ ਜਿਹੜੇ ਐਮਪੀ ਅੱਜ ਸਾਡਾ ਮੁੱਖ ਮੰਤਰੀ, ਅੱਜ ਭਗਵੰਤ ਮਾਨ ਮੁੱਖ ਮੰਤਰੀ ਹੈ, ਇਹ ਤੋਂ ਪਹਿਲਾਂ ਐਮਪੀ ਰਿਹਾ। ਐਮਪੀ ਬਣਨ ਤੋਂ ਪਹਿਲਾਂ ਲੋਕਾਂ ਦੇ ਕੋਈ ਹੱਕ ਦੇ ਵਿੱਚ ਬੋਲਿਆ, ਕੋਈ ਪਰਚਾ ਹੋਇਆ, ਕੋਈ ਧਰਨਾ ਲਾਇਆ? ਕੁਝ ਨਹੀਂ ਨਾ ਕੀਤਾ। ਆਪਾਂ ਤਾਂ ਅੱਜ ਵੀ ਐਮਐਲਏ ਇੱਕ ਐਮਪੀ ਜਿੰਨੇ ਕੰਮ ਕਰੀ ਜਾਂਦੇ ਆ।
ਬਿਲਕੁਲ।
ਤੁਸੀਂ ਇਹ ਹਿਸਾਬ ਲਾ ਲਓ ਵੀ ਕਿਵੇਂ ਪੜਕ ਪੜਕ ਕੰਮ ਹੋਏ ਨੇ।
ਤੂੰ ਇਹ ਤਾਂ ਚੀਜ਼ ਦੇਖ ਨਾ।
ਤੇ ਦੂਸਰੀ ਗੱਲ ਇੱਕ ਇਹ ਸਵਾਲ।
ਆਪਾਂ ਕਿੰਨੇ ਵਾਰੀ ਕੰਪਲੇਂਟਾਂ ਆ ਚੁੱਕੀਆਂ ਸੀਗੀਆਂ, ਪਿਛਲੇ ਦਿਨਾਂ ਦੀ ਜੇਲ੍ਹ ਜਾਣ ਤੋਂ ਪਹਿਲਾਂ ਵਾਲੀ ਗੱਲ ਆ, ਸੜਕ ਖਰਾਬ ਪਈ ਸੀਗੀ, ਆਪਾਂ ਇੱਕ ਦਿਨ ਸਾਫ਼ ਕਰਾਈ ਨਹੀਂ?
ਬਿਲਕੁਲ, ਉਹ ਟੋਲ ਪਲਾਜ਼ਾ।
ਟੋਲ ਪਲਾਜ਼ੇ ਵਾਲੀ ਸਾਫ਼ ਕਰਾਈ ਨਹੀਂ? ਉਹ ਕਿਤੇ ਛੋਟਾ ਮੋਟਾ ਕੰਮ ਹੈ? ਕਿਵੇਂ ਪਾਣੀ ਭਰਦੇ ਜਾਂਦੇ ਸੀਗੇ, ਕਿਵੇਂ ਬੱਠਲ ਚੱਕੀ ਫਿਰਦੇ ਸੀਗੇ। ਸੜਕ ਸਾਫ਼ ਕਰਾਈ ਨਹੀਂ, ਰੋਡ ਸਾਫ਼ ਕਰਾਇਆ ਨਹੀਂ? ਇਹ ਉੱਥੋਂ ਦੇ ਕੀ ਐਮਐਲਏ ਸਾਰੇ ਲੰਘਦੇ ਨਹੀਂਗੇ? ਕਿੰਨਿਆਂ ਨੇ ਉੱਥੋਂ ਦੇ ਬਰਨਾਲੇ ਦੇ ਐਮਐਲਏ ਨੇ ਕਹੀ ਇਹ ਗੱਲ। ਉੱਥੇ ਡੀਸੀ ਸਾਹਿਬ ਕਹਿੰਦੇ ਵੀ ਸਾਨੂੰ ਬਰਨਾਲੇ ਦੇ ਐਮਐਲਏ ਨੇ ਵੀ ਇਹ ਗੱਲ ਕਹੀ ਹੈ ਵੀ ਇਹ ਪਾਣੀ ਨਹੀਂ ਸਾਫ਼ ਹੋ ਰਿਹਾ, ਇੱਥੇ ਮੌਤਾਂ ਹੋ ਗਈਆਂ, ਪਰ ਉਹਨਾਂ ਦੇ ਕਹਿਣ ਤੇ ਕੰਮ ਹੋਇਆ?
ਇੱਕ ਗੱਲ ਹੋਰ ਬਹੁਤ ਵੱਡੀ ਹੈ, ਲੋਕ ਇਹ ਚੀਜ਼ ਕਹਿਣ ਲੱਗ ਜਾਂਦੇ ਨੇ ਕਮੈਂਟਾਂ ਦੇ ਵਿੱਚ ਜਾਂ ਚੱਕ ਕੇ ਵੀਡੀਓ ਪਾਉਣ ਲੱਗ ਜਾਂਦੇ ਨੇ ਵੀ ਇਹ ਤਾਂ ਸਾਰਾ ਕੁਝ ਹੀ ਵੋਟਾਂ 'ਚ ਖੜੇ ਹੋਣ ਵਾਸਤੇ ਕਰਦੇ ਨੇ। ਫਿਰ ਜਿਹੜੇ ਕੰਮ ਤੁਸੀਂ ਕਰ ਰਹੇ ਹੋ, ਇਹ ਕੰਮ ਕੋਈ ਹੋਰ ਵੀ ਨਹੀਂ ਕਰ ਰਿਹਾ। ਉਹਨਾਂ ਨੇ ਤਾਂ ਵੋਟ ਪਾ ਕੇ ਕਿਸੇ ਬੰਦੇ ਨੂੰ ਤਾਂ ਜਿਤਾਉਣਾ ਹੀ ਹੈ। ਫਿਰ ਲੋਕ ਇਹ ਕਿਉਂ ਨਹੀਂ ਸੋਚਦੇ ਵੀ ਜਿਹੜਾ ਬੰਦਾ ਯਾਰ ਕੰਮ ਵਧੀਆ ਕਰੀ ਜਾਂਦਾ, ਆਪਾਂ ਇਸੇ ਨੂੰ ਜਿਤਾ ਦਈਏ? ਲੋਕਾਂ ਦੀ ਇਹ ਗਲਤ ਧਾਰਨਾ ਕਿਉਂ ਬਣ ਗਈ?
ਬਣ ਜਾਂਦੀ ਹੈ ਇਹ, ਲੋਕਾਂ ਨੂੰ ਹਜੇ ਨਹੀਂ ਸਮਝ ਨਹੀਂ ਆਈ। ਜਿੱਦਣ ਇਹ ਲੋਕ ਸਮਝ ਜਾਣਗੇ ਗੱਲ ਨੂੰ, ਜਿੱਦਣ ਇਹ ਗੱਲ ਨੂੰ ਸਮਝ ਜਾਣਗੇ, ਉਦਣ ਇਹ ਹਿਸਾਬ ਲਾ ਲਾ, ਉਦਣ ਇਹ ਪੰਜਾਬ ਬਹੁਤ ਤਰੱਕੀ ਕਰ ਜੂ। ਉਦਣ ਨੌਜਵਾਨਾਂ ਨੂੰ ਬਾਹਰ ਨਹੀਂ ਜਾਣਾ ਪੈਣਾ। ਜਿੱਦਣ ਲੋਕਾਂ ਦੇ ਗੱਲ ਦਿਮਾਗ ਦੇ ਵਿੱਚ ਇੱਕ ਚੀਜ਼ ਦੇਖਣ ਨੌਜਵਾਨ, ਸਵਾਲ 5 ਸਾਲਾਂ ਤੋਂ ਬਾਅਦ ਉਠਾਉਣ।
ਬਿਲਕੁਲ।
5 ਸਾਲਾਂ ਤੋਂ ਬਾਅਦ ਜਿਹੜੇ ਬੰਦੇ ਨੇ ਨਹੀਂ ਪੰਜਾਬ ਦੇ ਹੱਕਾਂ ਲਈ, ਹਿੱਤਾਂ ਲਈ ਭੁਗਤਿਆ, ਉਹਨੂੰ ਦੁਬਾਰੇ ਨਾ ਮੌਕਾ ਦੇ।
ਬਿਲਕੁਲ, ਬਿਲਕੁਲ, ਬਿਲਕੁਲ।
ਉਹਨੂੰ ਇਹ ਕਹਿਣਾ, ਉਹਨੂੰ ਅਸੀਂ ਵੋਟ ਹੀ ਨਹੀਂ ਪਾਉਣੀ।
ਬਸ ਗੱਲ ਹੀ ਖਤਮ।
ਇਹ ਗੱਲ ਖਤਮ ਹੋ ਜਾਣਾ, 5 ਸਾਲ ਮੌਕਾ ਦੇ ਕੇ ਦੇਖਣ। ਇਹ ਸੋਚ ਜਿਹੜੀ ਆਪਾਂ ਲੋਕਾਂ ਤੱਕ ਲੈ ਕੇ ਜਾਣੀ ਹੈ ਘਰ ਘਰ।
ਤੇ ਜੇ
ਅਸੀਂ ਵੀ ਆਪਾਂ ਜੇ ਆਪਣਾ ਮਨ ਬਣਿਆ ਅਗਲੇ ਪੰਜ, ਸਾਡੀ ਤੁਸੀਂ ਸੋਚ ਦੇਖਿਓ, ਜੇ ਸਾਨੂੰ 5 ਸਾਲਾਂ ਤੋਂ ਬਾਅਦ ਨਹੀਂ ਕੰਮ ਕਰਿਆ, ਸਾਨੂੰ ਦੁਬਾਰਾ ਨਾ ਮੌਕਾ ਦਿਓ।
ਬਸ ਮੌਕਾ ਹੀ ਨਾ ਦਿਓ, ਗੱਲ ਹੀ ਖਤਮ। ਜੇ ਕਈ ਵਾਰ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਬਲਕੌਰ ਸਿੰਘ ਜੀ ਖੜੇ ਹੁੰਦੇ ਨੇ, ਬਲਕੌਰ ਸਿੰਘ ਜੀ ਕਿਤੇ ਹੋਰ ਸੀਟ ਤੋਂ ਖੜੇ ਹੁੰਦੇ?
ਆਜ਼ਾਦ ਹੋਣਗੇ, ਆਪਾਂ ਡਟ ਕੇ ਸਾਥ ਦੇਵਾਂਗੇ ਜਿੱਥੇ ਵੀ। ਜੇ ਸੰਗਰੂਰ ਤੋਂ ਆ ਜਾਣਗੇ, ਆਪਾਂ ਉਹਨਾਂ ਦਾ ਵੀ ਡਟ ਕੇ ਸਾਥ ਦੇਵਾਂਗੇ, ਪਰ ਜੇ ਕਾਂਗਰਸ ਵੱਲੋਂ ਆਉਣਗੇ, ਫੇਰ ਕਿਤੇ ਨਾ ਕਿਤੇ ਮੁਸ਼ਕਲ ਆ, ਹਨਾ?
ਠੀਕ ਹੈ।
ਇਹ ਗੱਲ ਆ। ਜੇ ਆਜ਼ਾਦ ਖੜੇ ਹੋਣਗੇ, ਬਾਪੂ ਦਾ ਚਾਹੇ ਘਰੇ ਬੈਠੇ ਨੂੰ ਜਿਤਾ ਦਾਂਗੇ, ਹੋਰ ਦੱਸ।
ਪਰ ਤੁਸੀਂ ਹੁਣ ਕਿਹਦੀ ਹੋਰ ਗੱਲਬਾਤ ਮੰਨਣਾ ਚਾਹੁੰਦੇ ਹੋ? ਲੋਕ ਤਾਂ ਹਰੇਕ ਕਹਿੰਦੇ ਨੇ ਵੀ ਭਾਨੇ ਨੂੰ ਐਮਪੀ ਜਾਂ ਐਮਐਲਏ ਬਣਾਉਣਾ ਹੈ ਅਸੀਂ। ਤੁਸੀਂ ਹੋਰ ਕਿਹਦੇ ਫੈਸਲੇ ਦੀ ਵੇਟ ਕਰ ਰਹੇ ਹੋ ਹੁਣ?
ਨਹੀਂ, ਕੋਈ ਨਾ, ਦੇਖਦੇ ਹਾਂ ਹਜੇ ਮਹਾਰਾਜ ਕੋਈ ਜਦੋਂ ਕੋਈ ਬਣਨਾ, ਉਹ ਜਿਹੜੀ ਕੋਈ ਵਿਧੀ ਬਣਨੀ ਹੈ, ਜਦੋਂ ਕੋਈ ਕਲਾ ਵਰਤਣੀ, ਉਹ ਵਰਤੀ ਜਾਣੀ ਹੈ।
ਪਰ ਅਸੀਂ ਤੁਹਾਨੂੰ ਨਿੱਜੀ ਆਪਦੀ ਰਾਏ ਇਹ ਦਿੰਦੇ ਆ ਵੀ ਦੇਖੋ, ਹਾਰਾਂ ਨਾਲ ਹੀ ਜਿੱਤਾਂ ਪੈਦਾ ਹੁੰਦੀਆਂ ਨੇ, ਅਸਫਲਤਾ ਨਾਲ ਹੀ ਸਫਲਤਾ ਮਿਲਦੀ ਹੈ। ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇ ਤੁਹਾਨੂੰ ਹਾਰ ਵੀ ਮਿਲਦੀ ਹੈ, ਤੁਹਾਨੂੰ ਆਪਦੇ ਆਹ ਕੰਮ ਕਰਦੇ ਰਹਿਣਾ ਚਾਹੀਦਾ। ਕਦੇ ਨਾ ਕਦੇ ਲੋਕਾਂ ਨੂੰ ਅਕਲ ਆਊਗੀ ਤੇ ਲੋਕ ਜ਼ਰੂਰ ਤੁਹਾਨੂੰ ਫਤਵਾ ਦੇ ਕੇ ਉੱਥੇ ਭੇਜਣਗੇ ਜਿੱਥੇ ਲੋਕਾਂ ਦੇ ਹੱਕਾਂ ਦੀ ਗੱਲ ਹੋਊਗੀ।
ਚਲੋ ਦੇਖਦੇ ਹਾਂ, ਮਹਾਰਾਜ ਸੁੱਖ ਰੱਖੇ।
ਠੀਕ ਹੈ ਜੀ।
ਚੰਗਾ।